Canada ਵਿੱਚ ਘਰਾਂ ਦੀ ਮਾਰਕੀਟ ਉਤਰਾਅ ਚੜ੍ਹਾਅ ਸਾਨੂੰ ਅੰਦਾਜ਼ਾ ਲਾਉਣਾ ਮੁਸ਼ਕਲ ਹੋ ਜਾਂਦਾ। ਹਾਲਾਤ ਕਿਹੋ ਜਿਹੇ ਨੇ, ਪਹਿਲਾਂ ਕੀ ਹੋਇਆ ਤੇ ਅੱਗੇ ਕੀ ਹੋਵੇਗਾ? ਇਹਨਾਂ ਸਵਾਲਾਂ ਦੇ ਜਵਾਬ ਸਾਨੂੰ ਮਿਲ ਵੀ ਸਕਦੇ ਨੇ ਜੇ ਸਾਡੇ ਮਾਹਿਰ ਜਿਹੜੇ ਨੇ ਉਹ ਜਿਹੜੀ ਰਿਪੋਰਟ ਤਿਆਰ ਕਰਦੇ ਨੇ ਉਹਨਾਂ 'ਤੇ ਅਸੀਂ ਨਿਗਾਹ ਮਾਰੀਏ, ਉਹਨਾਂ ਨੂੰ ਪੜ੍ਹੀਏ, ਉਹਨਾਂ 'ਤੇ ਸਮਾਂ ਦਈਏ। ਸਾਡੇ ਰੀਅਲਟਰ ਮਨਦੀਪ ਸਿੰਘ ਗਿੱਲ ਹੋਰੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਕੁਲਦੀਪ ਜੀ, ਤੁਹਾਨੂੰ ਤੇ ਤੁਹਾਡੇ ਟੀਮ ਦੇ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਗਿੱਲ ਸਾਹਿਬ, Calgary ਰੀਅਲ ਸਟੇਟ ਬੋਰਡ ਦੀ ਜੋ ਮਈ ਮਹੀਨੇ ਦੀ ਰਿਪੋਰਟ ਆਈ ਹੈ ਜੀ, ਉਹ ਰਿਪੋਰਟ ਜਨਰਲੀ ਕੀ ਕਹਿੰਦੀ ਆ?
ਇਹ ਜਿਹੜੀ ਰਿਪੋਰਟ ਆਈ ਜੀ, ਬਹੁਤ ਇੰਟਰਸਟਿੰਗ ਆ। ਇਹਦੇ ਵਿੱਚ ਦੱਸਿਆ ਗਿਆ ਕਿ ਟੋਟਲ 2500 ਜ਼ਿਆਦਾ ਲਿਸਟਿੰਗ ਜਿਹੜੀਆਂ ਸੋਲਡ ਹੋਈਆਂ ਨੇ, ਜਿਹੜੀਆਂ ਕਿ ਪਿਛਲੇ ਸਾਲ ਨਾਲ ਜੇ ਆਪਾਂ ਮਈ ਨਾਲ ਕੰਪੇਅਰ ਕਰੀਏ ਤਾਂ ਆਲਮੋਸਟ 17% ਦਾ ਫਰਕ ਆ। ਸੋ 17% ਘਟ ਗਈਆਂ ਨੇ ਸੇਲਸ। ਜੇ ਆਪਾਂ ਨਵੀਂ ਲਿਸਟਿੰਗ ਦੀ ਗੱਲ ਕਰੀਏ ਤਾਂ ਇਹ ਮੋਰ ਦੈਨ 4800, ਜਿਹੜੀਆਂ ਕਿ ਅਗੇਨ ਜੇ ਆਪਾਂ ਪਿਛਲੇ ਸਾਲ ਮਈ ਨਾਲ ਕੰਪੇਅਰ ਕਰੀਏ, it's almost 12% increase ਹੋਇਆ।
ਹੂੰ ਹੂੰ
ਤੇ ਜੇ ਆਪਾਂ ਹੁਣ ਦੇਖੀਏ ਕਿ ਕਿੰਨੇ ਯੂਨਿਟ ਨੇ ਜਿਹੜੇ ਕਿ ਅਵੇਲੇਬਲ ਨੇ ਸੈੱਲ ਹੋਣ ਵਾਸਤੇ calgary ਚ, ਜਿਨ੍ਹਾਂ ਵਿੱਚ ਕਿ ਹਰੇਕ ਤਰ੍ਹਾਂ ਦੀ ਪ੍ਰਾਪਰਟੀ ਆ ਜਾਂਦੀ, ਜਿੱਦਾਂ ਕਿ detach, duplex, row, town house, ਸਾਰੇ ਇਨਕਲੂਡ ਕਰਕੇ it's more than 6700।
ਅੱਛਾ ਜੀ।
ਅਗੇਨ ਜੇ ਆਪਾਂ ਇਹਨੂੰ ਕੰਪੇਅਰ ਕਰੀਏ ਪਿਛਲੇ ਸਾਲ ਮਈ ਨਾਲ, ਇਸ ਆਲਮੋਸਟ 100% ਇਨਕਰੀਜ਼ ਹੋਇਆ।
ਅੱਛਾ ਜੀ।
ਸੋ ਤੁਸੀਂ ਦੇਖੋ ਕਿ 100% ਇਨਕਰੀਜ਼ ਹੋ ਗਈ ਇਨਵੈਂਟਰੀ। ਸੋ ਜਦੋਂ ਇਨਵੈਂਟਰੀ ਇਨਕਰੀਜ਼ ਹੋਈ ਹੈ ਤਾਂ ਆਬਵੀਅਸਲੀ ਜਿਹੜਾ ਪ੍ਰਾਈਸ ਤੇ ਡਾਊਨਵਰਡ ਪ੍ਰੈਸ਼ਰ ਪੈਂਦਾ। ਸੋ ਜਿਹੜਾ ਪ੍ਰਾਈਸ ਹੈਗਾ, ਬੈਂਚਮਾਰਕ ਪ੍ਰਾਈਸ ਆਲਮੋਸਟ 2.5% ਘਟ ਗਿਆ ਜੇ ਆਪਾਂ ਕੰਪੇਅਰ ਕਰੀਏ ਲਾਸਟ ਈਅਰ ਨਾਲ, ਮਈ ਨਾਲ,
ਪਿਛਲੇ ਸਾਲ ਨਾਲੋਂ,
ਪਿਛਲੇ ਸਾਲ ਨਾਲ, ਪਿਛਲੇ ਸਾਲ ਮਈ ਨਾਲ ਕੰਪੇਅਰ ਕਰੀਏ ਮੰਥ, ਕਿਉਂਕਿ ਜਦੋਂ ਵੀ Calgary ਸਟੇਟ ਬੋਰਡ ਰਿਪੋਰਟ ਬਣਾਉਂਦਾ, ਉਹ ਮੰਥ ਟੂ ਮੰਥ ਹੁੰਦੀ ਹੈ।
ਮਈ ਨਾਲੋਂ, ਠੀਕ
ਸੋ ਉਹ ਕੰਪੇਅਰ ਕਰਦੇ ਨੇ ਕਿ ਪਿਛਲੇ ਸਾਲ ਸੇਮ ਮੰਥ ਕੀ ਸਿਚੁਏਸ਼ਨ ਸੀ। ਸੋ 2.5% ਡਿਕਰੀਜ਼ ਹੋਣ ਨਾਲ ਜਿਹੜਾ ਕਰੰਟ ਬੈਂਚਮਾਰਕ ਪ੍ਰਾਈਸ ਹੈਗਾ calgary 'ਚ, ਉਹ ਹੈਗਾ 589,900।
ਠੀਕ।
ਤੇ ਜੇ ਆਪਾਂ ਹੁਣ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਾਪਰਟੀ ਟਾਈਪਸ ਨੇ, ਜੇ ਉਹਨਾਂ ਬਾਰੇ ਸ਼ਾਰਟ ਦੇ ਵਿੱਚ ਗੱਲ ਕਰੀਏ, ਜਿੱਦਾਂ ਡੀਟੈਚ ਘਰ, ਜਿਹੜੇ ਕਿ ਜਿਵੇਂ ਜਿਹੜਾ ਕਿ ਘਰ ਹੋਰ ਕਿਸੇ ਘਰ ਨਾਲ ਨਹੀਂ ਜੁੜਿਆ ਹੋਇਆ, ਸੋ ਉਹਦੇ ਵਿੱਚ ਮੋਰ ਦੈਨ 2400 ਜਿਹੜੇ ਯੂਨਿਟ ਨੇ, ਘਰ ਨੇ, ਉਹ ਅਵੇਲੇਬਲ ਨੇ ਸੈਲ ਹੋਣ ਵਾਸਤੇ।
ਮਤਲਬ ਵਿਕੇ ਨਹੀਂ ਉਹ ਜਿੰਨੇ ਸੀਗੇ, ਜਿੰਨੇ ਸੇਲ ਤੇ ਸੀਗੇ।
ਇਹਦੇ ਜਿੰਨੇ ਸੇਲ ਤੇ ਸੀਗੇ ਅਵੇਲੇਬਲ ਨੇ, ਜਿੱਦਾਂ ਜਿਹੜੇ ਅਵੇਲੇਬਲ ਨੇ ਸੈਲ ਹੋਣ ਵਾਸਤੇ।
ਠੀਕ ਹੈ ਜੀ। ਹੂੰ।
ਇਹ ਜਿਹੜੀ ਕੰਡੀਸ਼ਨ ਹੈਗੀ ਆ, ਜਿਹੜੇ ਨੰਬਰ ਦੇ ਹਿਸਾਬ ਨਾਲ ਦੇਖੀਏ ਤਾਂ ਕਾਫੀ ਬੈਲੈਂਸ ਹੈਗੀ ਆ। ਉਹਦਾ ਮਤਲਬ ਕਿ ਸੈਲਰ ਤੇ ਬਾਇਰ ਲਾਈਕ ਦੋਨਾਂ ਨੂੰ ਇਹਦੇ ਚ ਫਾਇਦਾ ਹੈਗਾ, ਕਿਸੇ ਦੇ ਫੇਵਰ ਚ ਜ਼ਿਆਦਾ ਨਹੀਂ ਗੀ। ਸੋ ਦੋਨਾਂ ਵਾਸਤੇ ਹੀ ਇਹ ਜਿਹੜੀ ਕੰਡੀਸ਼ਨ ਉਹ ਫੇਵਰੇਬਲ ਹੈਗੀ ਆ। ਪਰ ਇਹਦੇ ਵਿੱਚ ਇੱਕ ਟ੍ਰਿਕੀ ਆਪਾਂ ਗੱਲ ਹੈਗੀ ਗੱਲ ਕਿ ਜੇ ਆਪਾਂ ਨਾਰਥ ਈਸਟ ਡਿਸਟ੍ਰਿਕਟ ਦੀ ਗੱਲ ਕਰੀਏ, ਇਹਦੇ ਵਿੱਚ ਜਿਹੜੀ ਲਿਸਟਿੰਗ ਕਾਫੀ ਵਧੀਆ ਨੇ ਦੂਜੇ ਡਿਸਟ੍ਰਿਕਟ ਜਿਹੜੇ ਆਪਣੇ ਸ਼ਹਿਰ ਦੇ ਨੇ, calgary ਦੇ।
ਅੱਛਾ ਜੀ।
ਹਾਂਜੀ, ਸੋ ਇਹਦੇ ਵਿੱਚ ਕਿਉਂਕਿ ਇੱਥੇ ਨਵੀਂ ਕੰਸਟਰਕਸ਼ਨ ਕਾਫੀ ਹੋ ਰਹੀ ਆ ਐਸ ਕੰਪੇਅਰ ਟੂ ਜੇ ਆਪਾਂ ਦੂਜੇ ਡਿਸਟ੍ਰਿਕਟ ਗੱਲ ਕਰੀਏ। ਸੋ ਜਿਹੜੀਆਂ ਐਗਜ਼ਿਸਟਿੰਗ ਘਰ ਨੇ ਤੇ ਜਿਹੜੀਆਂ ਨਵੀਂ ਲਿਸਟਿੰਗ ਕੰਬਾਈਨ ਕਰਕੇ ਕਾਫੀ ਜ਼ਿਆਦਾ ਇਨਵੈਂਟਰੀ ਹੈਗੀ ਆ ਨਾਰਥ ਈਸਟ ਡਿਸਟ੍ਰਿਕਟ ਦੇ ਵਿੱਚ। ਸੋ ਉਹਦੇ ਨਾਲ ਕੀ ਹੋਇਆ ਕਿ ਪ੍ਰਾਈਸ ਇੱਥੇ ਘਟਿਆ ਹੈਗਾ, ਪਰ ਇੰਟਰਸਟਿੰਗ ਚੀਜ਼ ਇਹ ਹੈ ਕਿ ਦੂਜੇ ਡਿਸਟ੍ਰਿਕਟ ਦੇ ਵਿੱਚ ਪ੍ਰਾਈਸ ਜਾਂ ਤਾਂ ਬੈਲੈਂਸ ਉੱਥੇ ਰਿਹਾ ਜਿੰਨਾ ਪਹਿਲਾਂ ਸੀਗਾ ਜਾਂ ਇਨਕਰੀਜ਼ ਵੀ ਹੋਇਆ ਹੈਗਾ।
ਠੀਕ।
ਸੋ ਜੇ ਕਿਸੇ ਨੇ ਕੋਈ ਸੋਚ ਰਿਹਾ ਕਿ ਅਸੀਂ ਨਾਰਥ ਡਿਸਟ੍ਰਿਕਟ ਦੇ ਵਿੱਚ ਘਰ ਲੈਣਾ, ਡੀਟੈਚ ਘਰ ਲੈਣਾ, ਤਾਂ ਉਹਨਾਂ ਵਾਸਤੇ ਇੱਕ ਅਪਰਚੁਨਿਟੀ ਹੈਗੀ ਹੈ ਘਰ ਲੈਣ ਵਾਸਤੇ ਡੀਟੈਚ।
ਠੀਕ ਹੈ ਜੀ। ਸੋ ਅਸੀਂ ਜੀ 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 ਕਰੋ ਕੰਟੀਨਿਊ।
ਹਾਂਜੀ, ਜੇ ਆਪਾਂ ਸੈਮੀ ਡੀਟੈਚ ਦੀ ਗੱਲ ਕਰੀਏ, ਜਿੱਦਾਂ ਡੁਪਲੈਕਸ, ਐਕਚੁਅਲੀ ਡੁਪਲੈਕਸ ਦੇ ਵਿੱਚ ਜ਼ਿਆਦਾ ਫਰਕ ਨਹੀਂ ਪਿਆ, ਕਿਉਂਕਿ ਡੁਪਲੈਕਸ ਦੀ ਕਾਫੀ ਡਿਮਾਂਡ ਰਹੀ ਹੈਗੀ ਆ। ਉਹਦੇ ਵਿੱਚ 256 ਯੂਨਿਟ ਮਈ ਦੇ ਵਿੱਚ ਸੋਲਡ ਹੋਏ ਨੇ ਤੇ ਜਿਹੜੇ ਕਿ ਕਾਫੀ ਮੋਰ ਦੈਨ 50% ਜ਼ਿਆਦਾ ਨੇ ਜੇ ਆਪਾਂ ਇਹਨੂੰ ਸੇਲ ਟੂ ਨਵੀਂ ਲਿਸਟਿੰਗ ਦੀ ਰੇਸ਼ੋ ਦੇਖੀਏ।
ਜੀ।
ਸੋ ਕਿਉਂਕਿ ਪਰ ਇਹਦੇ ਚ ਇਹ ਹੈਗਾ ਕਿ ਯੂਨਿਟ ਅਵੇਲੇਬਲ ਜ਼ਿਆਦਾ ਨਹੀਂ ਗੇ ਡੁਪਲੈਕਸ ਦੇ ਵਿੱਚ। ਸੋ ਕਿਉਂਕਿ ਜਿਹੜੀ ਕੰਸਟਰਕਸ਼ਨ ਦਾ ਪੈਟਰਨ ਹੈਗਾ ਉਹ ਸ਼ਿਫਟ ਹੋ ਰਿਹਾ, ਜਾਂ ਤਾਂ ਡੀਟੈਚ ਬਣਦੇ ਨੇ ਜ਼ਿਆਦਾ ਤੇ ਜਾਂ row house, town house and like apartment. But ਜਿਹੜਾ ਇਹ ਪੈਟਰਨ ਚੇਂਜ ਹੋਣ ਕਰਕੇ ਲਾਈਕ ਡੁਪਲੈਕਸ ਦੀ ਜਿਹੜੀ ਅਵੇਲੇਬਿਲਟੀ ਉਹ ਉਨੀ ਜ਼ਿਆਦਾ ਨਹੀਂ ਸ਼ਹਿਰ ਦੇ ਵਿੱਚ।
ਹੂੰ।
ਸੋ ਇਹਦੇ ਵਿੱਚ ਗਿੱਲ ਸਾਹਿਬ, ਅਸੀਂ ਇਹਦੇ ਵਿੱਚੋਂ ਮੈਂ ਕੁਛ ਹੋਰ ਸਵਾਲ ਮੇਰੇ ਹੈਗੇ ਨੇ, ਉਹਨਾਂ ਵਿੱਚੋਂ ਇਹ ਹੈ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਅਵੇਲੇਬਲ ਘਰ ਜ਼ਿਆਦਾ ਨੇ ਜਾਂ ਸੇਲਜ਼ ਘੱਟ ਹੋਈਆਂ ਨੇ, it means ਕੁਛ ਇਸ ਤਰ੍ਹਾਂ ਦੇ ਸਟੈਟ ਹੈਗੇ ਆ ਜਿਹਦੇ ਵਿੱਚ ਪਤਾ ਲੱਗਾ ਹੋਵੇ ਕਿ ਆਸਕਿੰਗ ਪ੍ਰਾਈਸ ਕੀ ਸੀ ਅਤੇ ਫਿਰ ਕਿੱਥੇ ਕੁ ਸੇਲ ਹੋ ਰਹੀ ਹੈ? ਉਹ ਤਾਂ ਤੁਸੀਂ ਦੱਸਿਆ ਕਿ ਪਿਛਲੇ ਸਾਲ ਨਾਲੋਂ, ਪਿਛਲੇ ਸਾਲ ਦੇ ਮਈ ਮਹੀਨੇ ਨਾਲੋਂ ਥੋੜ੍ਹੀਆਂ ਪ੍ਰਾਈਸਿਸ ਡਾਊਨ ਨੇ। ਕੋਈ ਹੈ ਇਸ ਤਰ੍ਹਾਂ ਦੀ ਕੋਈ ਸਟੈਟਸ ਹੋਰ ਹੈਗੇ ਨੇ ਜਿਹਦੇ ਤੋਂ ਪਤਾ ਲੱਗੇ ਕਿ ਆਸਕਿੰਗ ਤੋਂ ਕਿੰਨੇ ਕੁ ਘੱਟ ਵਿਕ ਰਹੇ ਨੇ?
ਆਸਕਿੰਗ ਪ੍ਰਾਈਸ ਤੋਂ ਜਿਹੜੇ ਘਰ ਨੇ, ਮੋਸਟ ਆਫ ਦੀ ਜਿਹੜੀਆਂ ਲਿਸਟਿੰਗ ਨੇ, ਉਹ ਆਸਕਿੰਗ ਪ੍ਰਾਈਸ ਤੋਂ ਘੱਟ ਵਿਕ ਰਹੀਆਂ ਨੇ।
ਹੂੰ
ਕੁਛ ਲਿਸਟਿੰਗ ਨੇ ਜਿਹੜੀਆਂ ਕਿ ਆਸਕਿੰਗ ਪ੍ਰਾਈਸ ਤੋਂ ਲਾਈਕ ਵੈਰੀ ਕਲੋਜ਼, ਜਿਨ੍ਹਾਂ ਨੇ, ਕਿਉਂਕਿ ਉਹਦੇ ਚ ਫਰਕ ਇਹ ਪੈਂਦਾ ਹੈਗਾ, ਜਦੋਂ ਵੀ ਘਰ ਲਿਸਟ ਕੀਤਾ ਜਾਂਦਾ, ਹਮੇਸ਼ਾ ਜਿਹੜਾ ਪ੍ਰਾਈਸ ਹੈਗਾ, ਉਹ ਜਿਹੜਾ ਰੀਅਲਟਰ ਹੈਗਾ ਉਹਨੇ ਮਾਰਕੀਟ ਦੀ ਕੰਡੀਸ਼ਨ ਦੇਖਣੀ ਹੈ ਕਿ ਮਾਰਕੀਟ ਕੀ ਕਹਿੰਦੀ ਹੈ, ਇਸ ਪਾਰਟਿਕੂਲਰ ਜਿਹੜਾ ਘਰ ਹੈਗਾ ਮਾਰਕੀਟ ਵੈਲਿਊ ਕਿੰਨੀ ਹੈਗੀ ਹੈ। ਜੇ ਤਾਂ ਉਹ ਲਾ ਦਿੰਦਾ ਮਾਰਕੀਟ ਕੰਡੀਸ਼ਨ ਦੇ ਅਕੋਰਡਿੰਗ ਉਹਦਾ ਪ੍ਰਾਈਸ, ਤਾਂ ਬਹੁਤ ਘੱਟ ਚਾਂਸ ਹੁੰਦੇ ਕਿ ਉਹਦਾ ਪ੍ਰਾਈਸ ਜ਼ਿਆਦਾ ਆਸਕਿੰਗ ਪ੍ਰਾਈਸ ਤੋਂ ਘੱਟ ਹੋਵੇ, ਜਿਹੜਾ ਸੋਲਡ ਹੋਵੇ price.
ਹੂੰ
So most of the listing asking price ਤੋਂ ਕਾਫੀ ਘੱਟ ਵਿਕੀਆਂ ਨੇ, ਪਰ ਅਗੇਨ ਕਿਉਂਕਿ ਮਾਰਕੀਟ ਦੇ ਵਿੱਚ ਲਿਸਟਿੰਗ ਜ਼ਿਆਦਾ ਨੇ, so most of the listing ਜਿਹੜੀ ਲਿਸਟ ਕੀਤੀਆਂ ਜਾਂਦੀਆਂ ਨੇ, ਉਹ ਮਾਰਕੀਟ ਦੀ ਜਿਹੜੀ ਵੈਲਿਊ ਉਹਦੇ ਅਕੋਰਡਿੰਗ ਹੀ ਲਿਸਟ ਕੀਤੀਆਂ ਜਾ ਰਹੀਆਂ।
ਠੀਕ ਹੈ ਜੀ। ਸੋ ਗਿੱਲ ਸਾਹਿਬ, ਤੁਸੀਂ ਤਾਂ ਵੈਸੇ ਕਿਹਾ ਹੈ ਕਿ ਬੈਲੈਂਸਡ ਆ ਮਾਰਕੀਟ, ਬਾਇਰ ਲਈ ਵੀ ਠੀਕ ਆ, ਸੈਲਰ ਲਈ ਵੀ ਠੀਕ ਆ, ਪਰ ਕਈ ਵਾਰੀ ਅਸੀਂ ਕਹਿੰਦੇ ਕਿ ਅਸੀਂ ਇਹ ਹੁਣ ਸੈਲਰ ਦੀ ਮਾਰਕੀਟ ਆ, ਫਿਰ ਅਸੀਂ ਕਹਿੰਦੇ ਬਾਇਰ ਦੀ ਮਾਰਕੀਟ ਆ। ਜੇ ਥੋੜ੍ਹਾ ਜਿਹਾ ਅਸੀਂ ਝੁਕਾਅ ਦੇਖਣਾ ਹੀ ਹੋਵੇ ਕਿ ਕਿਹੜੇ ਪਾਸੇ ਨੂੰ, ਤਾਂ ਕਿਹੜੇ ਪਾਸੇ ਨੂੰ ਹੋਵੇਗਾ?
ਜਿਹੜੀ ਤੁਸੀਂ ਹੁਣ ਦੀ ਜਿਹੜੀ ਕਰੰਟ ਮਾਰਕੀਟ ਦੀ ਗੱਲ ਕਰ ਰਹੇ ਹੋ?
ਜੀ।
ਹਾਂਜੀ, ਸੋ ਜਿਹੜੀ ਕਰੰਟ ਹੈਗੀ ਹੈ, ਇਹ ਕਾਈਂਡ ਆਫ ਬੈਲੈਂਸ ਕਹਿ ਸਕਦੇ ਹਾਂ ਆਪਾਂ, ਜੇ ਪੂਰੇ ਸ਼ਹਿਰ ਨੂੰ ਦੇਖਣਾ ਹੋਵੇ ਕਿ ਦੋਨਾਂ ਦੋਨਾਂ ਦੇ ਫੇਵਰ ਹੈਗੀ ਆ, ਕਿਉਂਕਿ ਰੀਅਲ ਏਸਟੇਟ ਬੋਰਡ ਇਹ ਕਹਿੰਦਾ ਕਿ ਜਦੋਂ 2 ਕੁ ਮਹੀਨਿਆਂ ਤੋਂ ਜ਼ਿਆਦਾ ਇਨਵੈਂਟਰੀ ਹੋਵੇ, ਇਨਵੈਂਟਰੀ ਦਾ ਮਤਲਬ ਕਿ ਜਿੰਨੀਆਂ ਲਿਸਟਿੰਗ ਨੇ, ਜੇ ਜਿਹੜੀ ਸੈਲਿੰਗ ਆ ਇਸੇ ਪੇਸ ਦੇ ਵਿੱਚ ਹੋਵੇ ਜਿਹੜੀ ਪਹਿਲਾਂ ਹੋਈ ਹੈ ਲਾਸਟ ਮੰਥ, ਤਾਂ 2 ਮਹੀਨੇ ਜੇ ਨਾ ਵੀ ਲਿਸਟਿੰਗ ਕੋਈ ਆਵੇ ਤਾਂ 2 ਮਹੀਨੇ ਉਹ ਜਿਹੜੀ ਨੰਬਰ ਹੈਗੇ ਐਨਫ ਨੇ ਸੈਲ ਹੋਣ ਵਾਸਤੇ।
ਹੂੰ ਹੂੰ ਹੂੰ
ਸੋ ਹੁਣ ਕਿਉਂਕਿ ਜਿਹੜੀ ਮੰਥ ਆਫ ਸਪਲਾਈ ਹੈਗੀ ਆ, ਇਨਵੈਂਟਰੀ ਹੈਗੀ, ਉਹ 2 ਮਹੀਨੇ ਜ਼ਿਆਦਾ ਨੇ, ਸੋ ਬੈਲੈਂਸ ਆ। ਪਰ ਇਹਦੇ ਚ ਫੈਕਟਰ ਇੰਟਰਸਟਿੰਗ ਹੀ ਹੈਗਾ ਕਿ ਆਲ ਓਵਰ ਪੂਰੇ ਸ਼ਹਿਰ ਨੂੰ ਦੇਖੀਏ ਤਾਂ ਬੈਲੈਂਸ ਆ, ਪਰ ਜੇ ਪਾਰਟਿਕੂਲਰ ਕਿਸੇ ਕੁਆਡਰੈਂਟ ਦੀ ਗੱਲ ਕਰੀਏ ਤਾਂ ਉਹ ਵੇਰੀ ਕਾਫੀ ਕਰਦਾ ਹੈਗਾ। ਫੋਰ ਐਗਜ਼ਾਮਪਲ, ਜੇ ਆਪਾਂ ਨਾਰਥ ਈਸਟ ਦੀ ਗੱਲ ਕਰੀਏ, ਨਾਰਥ ਈਸਟ ਦੇ ਵਿੱਚ
ਹਾਂ
ਜਿਹੜੀ ਆ ਨੰਬਰ ਆਫ ਲਿਸਟਿੰਗ ਜ਼ਿਆਦਾ ਨੇ, ਕਾਫੀ ਜ਼ਿਆਦਾ ਇਨਵੈਂਟਰੀ, ਕਾਫੀ ਜ਼ਿਆਦਾ 4 ਮਹੀਨਿਆਂ ਦੀ ਲਿਸਟਿੰਗ ਹੈਗੀ, 4 ਮਹੀਨਿਆਂ ਦੀ ਇਨਵੈਂਟਰੀ ਹੈਗੀ ਹੈ।
ਹੂੰ ਅੱਛਾ ਜੀ,
ਹਾਂਜੀ, ਪਰ ਜੇ ਆਪਾਂ ਗੱਲ ਕਰੀਏ ਪੂਰੇ ਸ਼ਹਿਰ ਦੀ, like 2.5 month, so almost close to double ਆਪਾਂ ਕਹਿ ਸਕਦੇ ਹਾਂ ਕਿ ਇਨਵੈਂਟਰੀ ਹੈਗੀ ਆ।
ਠੀਕ ਹੈ ਜੀ,
ਸੋ ਹਾਂ, ਸੋ ਜੇ ਇਨਵੈਂਟਰੀ ਜ਼ਿਆਦਾ, ਇਹਦਾ ਮਤਲਬ ਪ੍ਰਾਈਸ ਵੀ, ਐਕਚੁਅਲੀ ਪ੍ਰਾਈਸ ਵੀ ਕਾਫੀ ਘਟਿਆ ਹੈਗਾ ਐਸ ਕੰਪੇਅਰ ਟੂ ਦੂਜੇ ਡਿਸਟ੍ਰਿਕਟ।
ਠੀਕ ਹੈ ਜੀ। ਗਿੱਲ ਸਾਹਿਬ, ਰੈਂਟਲ ਮਾਰਕੀਟ ਵੀ ਸੌਫਟ ਹੈ, ਜਿਵੇਂ ਤੁਸੀਂ ਦੱਸਿਆ ਕਿ ਅਵੇਲੇਬਲ ਘਰ ਬਹੁਤ ਨੇ, ਖਾਸ ਤੌਰ 'ਤੇ ਨਾਰਥ ਈਸਟ ਦੇ ਵਿੱਚ। ਸੋ ਅਨਸਰਟਨਟੀ ਵੀ ਹੈਗੀ ਹੈ। ਜੇ ਅਸੀਂ ਬੈਂਕ ਆਫ Canada ਦੀ ਗੱਲ ਕਰੀਏ ਤਾਂ ਉਹਨਾਂ ਨੇ ਜਿਹੜੇ ਬੈਂਚਮਾਰਕ ਜਿਹੜਾ ਹੈ ਜੀ, ਰੇਟ ਆਫ ਇੰਟਰਸਟ ਆ, ਉਹਨੂੰ ਉੱਥੇ ਰੱਖਿਆ, ਉਹਨੂੰ ਛੇੜਿਆ ਨਹੀਂ ਉਹਨੇ, ਅਤੇ ਅਗਾਂਹ ਵੀ ਘਟਣ ਦੀ ਕੋਈ ਉਮੀਦ ਲੱਗਦੀ ਨਹੀਂ ਹੈ। ਅਤੇ ਫੋਰਕਾਸਟ ਕੋਈ ਕਹਿ ਸਕਦੇ ਹਾਂ ਕੁਛ ਆਪਣੇ ਵੱਲੋਂ ਤੁਸੀਂ ਕਿ ਆਉਣ ਵਾਲੇ ਕੁਛ ਮਹੀਨੇ, ਕਿਉਂਕਿ ਸਮਰ ਟਾਈਮ ਆ, ਆਹ ਗਰਮੀ ਹੈ, ਅਤੇ ਵਿੰਟਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਇੱਥੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਹੋ ਸਕਦੇ ਨੇ?
ਦੇਖੋ ਜੀ, ਇਹ 'ਚ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਕਿ ਜਿਹਨੇ ਕਿ ਮਾਰਕੀਟ ਨੂੰ ਮੂਵ ਕਰਨਾ ਹੈ। ਇੱਕ ਤਾਂ ਸਾਰੇ ਜਾਣਦੇ ਨੇ ਕਿ USA ਨਾਲ ਜਿਹੜੀ ਟ੍ਰੇਡ ਵਾਰ ਕਹਿ ਲਓ ਜਾਂ ਜੋ ਵੀ ਟ੍ਰੇਡ ਦੇ ਰਿਲੇਟਡ ਕਨਫਲਿਕਟ ਹੈਗੇ ਆ, ਉਹ ਜੇ ਸੋਲਵ ਹੁੰਦੇ ਨੇ ਤਾਂ ਇਹ ਪੋਜ਼ਿਟਿਵ ਸਾਈਨ ਹੋਊਗਾ ਪੂਰੇ Canada ਲਈ and Calgary obviously positive sign ਹੋਊਗਾ। ਜੇ ਉਹ ਸੋਲਵ ਹੁੰਦੇ ਨੇ ਤੇ ਪੋਜ਼ਿਟਿਵ ਡਾਇਰੈਕਸ਼ਨ ਜਾਂਦੇ ਨੇ, ਤਾਂ ਡੈਫੀਨੇਟਲੀ ਜਿਹੜੇ ਬਾਇਰ ਨੇ ਉਹ ਮਾਰਕੀਟ ਦੇ ਵਿੱਚ ਆਉਣਗੇ, ਕਿਉਂਕਿ ਜਿਹੜਾ ਹੁਣ ਇਹ ਪ੍ਰਾਈਸ ਇਨਵੈਂਟਰੀ ਜ਼ਿਆਦਾ ਆਉਣਾ ਤੇ ਬਾਇਰ ਦਾ ਘਟਣਾ, ਇਹ ਮੇਨ ਰੀਜ਼ਨ ਹੈਗਾ ਅਨਸਰਟਨਟੀ, ਕਿਉਂਕਿ ਕੋਈ ਵੀ ਬੰਦਾ ਹਮੇਸ਼ਾ ਇਹ ਸੋਚਦਾ ਕਿ ਮੈਨੂੰ ਕੁਝ ਦਿਸੇ ਅਪ ਲਾਈਕ ਇੱਕ ਸਾਲ 'ਚ ਕੀ ਹੋਊਗਾ, ਮੈਨੂੰ ਥੋੜਾ ਕਲੀਅਰ ਪਿਕਚਰ ਹੋਵੇ, ਫਿਰ ਮੈਂ ਇਹ ਡਿਸੀਜਨ ਲਵਾਂ।
ਜੀ। ਹੂੰ
ਪਰ ਜੇ ਸਾਨੂੰ ਨਹੀਂ ਪਤਾ ਕਿ ਅਗਲੇ ਮੰਥ ਕੀ ਹੋਣਾ, ਤਾਂ ਉਹ ਬੜਾ ਔਖਾ ਹੁੰਦਾ ਸਾਨੂੰ ਉਹ ਡਿਸੀਜਨ ਬਣਾਉਣਾ। ਇਹਦੇ 'ਚ ਇੱਕ ਹੋਰ ਚੀਜ਼ ਹੈਗੀ ਆ ਕਿ ਤੁਸੀਂ ਦੇਖੋ ਕਿ ਪਿਛਲੇ 2 ਸਾਲ, 2-3 ਸਾਲਾਂ ਤੋਂ ਬਹੁਤ ਲੋਕ ਨੇ ਜਿਹੜੇ ਕਿ ਇੱਥੇ ਮੂਵ ਹੋਏ ਨੇ, ਇੱਥੋਂ ਗਏ ਵੀ ਨੇ, ਪਰ ਜੇ ਨੈਟ ਨੰਬਰ ਦੇਖੀਏ ਤਾਂ ਇੱਥੇ ਮੂਵ ਜ਼ਿਆਦਾ ਹੋਏ ਨੇ, ਖਾਸ ਕਰ calgary ਐਂਡ ਜਿਹੜੇ ਸਰਾਊਂਡਿੰਗ ਜਿਹੜੀ ਆਪਣੇ ਸ਼ਹਿਰ ਨੇ, ਇੱਥੇ ਲੋਕ ਮੂਵ ਹੋਏ ਨੇ।
ਬਿਲਕੁਲ
ਹਾਂਜੀ, ਸੋ ਤੁਸੀਂ ਇਹ ਦੇਖੋ ਵੀ ਜਿੰਨੇ ਲੋਕ ਮੂਵ ਹੋਏ ਨੇ, ਓਨੇ ਲੋਕਾਂ ਨੇ ਹਜੇ ਤਾਈਂ ਘਰ ਨਹੀਂ ਲਿਆ।
ਹੋਏ ਜੀ।
ਸੋ ਉਹ ਜਿਹੜੇ ਵੀ ਫੈਮਲੀਆਂ ਮੂਵ ਹੋਏ ਨੇ, ਸਟਿਲ they are waiting ਕਿ ਜਦੋਂ ਮਾਰਕੀਟ ਸਟੇਬਲ ਹੋਵੇ, ਥੋੜੀ ਸਰਟਨਟੀ ਬਣੇ,
ਰੇਟ ਆਫ ਇੰਟਰਸਟ ਥੋੜ੍ਹੇ ਠੀਕ ਹੋ ਜਾਣ।
ਹਾਂਜੀ। ਸੋ ਬਾਇਰ ਹੈਗੇ ਨੇ, ਪਰ ਬਾਇਰ ਸਟਿਲ ਹਜੇ ਵੇਟ ਕਰ ਰਿਹਾ ਕਿ ਥੋੜਾ ਜਿਹਾ ਉਹਨੂੰ ਦਿਸੇ ਕਿ ਅਗਲੇ ਆਉਣ ਵਾਲੇ ਮਹੀਨਿਆਂ 'ਚ ਕੀ ਕੀ ਹੋ ਸਕਦਾ।
ਠੀਕ ਹੈ ਜੀ ਗਿੱਲ ਸਾਹਿਬ, ਬਹੁਤ ਮਿਹਰਬਾਨੀ ਜੀ ਸਾਨੂੰ ਅਪਡੇਟ ਦੇਣ ਲਈ। ਫਿਰ ਅਸੀਂ ਇਸ ਤਰ੍ਹਾਂ ਦਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ ਜੀ, ਨਵੀਂ ਅਪਡੇਟ ਲੈ ਕੇ। ਧੰਨਵਾਦ।